ਇਸ ਮੌਕੇ ਦੀ ਵੱਡੀ ਖਬਰ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਹੁਣ ਉਹਨਾਂ ਨੂੰ ਕੇਂਦਰੀ ਪਟਿਆਲਾ ਜੇਲ੍ਹ ਤੋਂ ਬਾਹਰ ਲਿਆਂਦਾ ਗਿਆ। 3 ਘੰਟੇ ਦੀ ਪੈਰੋਲ ਮਿਲੀ ਆ, ਕਿਉਂਕਿ ਬੀਤੇ ਦਿਨ ਉਹਨਾਂ ਦੇ ਭਰਾ ਕੁਲਵੰਤ ਸਿੰਘ ਰਾਜੋਆਣਾ ਇਸ ਦੁਨੀਆ ਤੋਂ ਚੜ੍ਹਾਈ ਕਰ ਗਏ ਸੀ, ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ। ਤਾਂ ਅੱਜ ਉਹਨਾਂ ਦੀ ਜਿਹੜੀ ਅੰਤਿਮ ਅਰਦਾਸ ਹੈ ਤੇ ਅੰਤਿਮ ਅਰਦਾਸ ਦੇ ਵਿੱਚ ਇਸ ਦੁੱਖ ਦੀ ਘੜੀ ਦੇ ਵਿੱਚ ਭਾਈਵਾਲ ਹੋਣ ਦੇ ਲਈ ਬਲਵੰਤ ਸਿੰਘ ਰਾਜੋਆਣਾ ਜਿਹੜੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲਕਾਂਡ ਦੇ ਵਿੱਚ ਸਜ਼ਾ ਕੱਟ ਰਹੇ ਨੇ ਤੇ ਹੁਣ ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਨਜ਼ਰਬੰਦ ਨੇ, ਤਾਂ ਹੁਣ ਉਹਨਾਂ ਨੂੰ 3 ਘੰਟੇ ਦੀ ਪੈਰੋਲ ਦੇ ਲਈ ਬਾਹਰ ਲਿਆਂਦਾ ਗਿਆ। ਜੇਲ੍ਹ ਤੋਂ ਬਾਹਰ ਆ ਚੁੱਕੇ ਨੇ ਤੇ ਗੱਡੀਆਂ ਜਿਹੜੀਆਂ ਨੇ ਉਹ ਰਾਜੋਆਣਾ ਨੂੰ ਨਿਕਲ ਚੁੱਕੀਆਂ ਨੇ। ਪੁਲਿਸ ਦਾ ਪੂਰਾ ਕਰੜਾ ਪ੍ਰਬੰਧ ਕੀਤਾ ਗਿਆ, ਸਖਤ ਪ੍ਰਬੰਧਾਂ ਦੇ ਹੇਠ ਜਿਹੜਾ ਉਹ ਬਲਵੰਤ ਸਿੰਘ ਰਾਜੋਆਣਾ ਨੂੰ ਉਹਨਾਂ ਦੇ ਪਿੰਡ ਲਿਜਾਂਦਾ ਜਾਂਦੀਆਂ ਨੇ ਗੱਡੀਆਂ। ਤੁਹਾਨੂੰ ਤਸਵੀਰਾਂ ਸਾਹਮਣੇ ਸਿੱਧੀਆਂ ਦਿਖਾ ਰਹੇ ਹਾਂ ਕਿ ਜਿਹੜੇ ਬਲਵੰਤ ਸਿੰਘ ਰਾਜੋਆਣਾ ਨੇ ਉਹ ਹੁਣ ਕੇਂਦਰੀ ਜੇਲ੍ਹ ਪਟਿਆਲਾ ਤੋਂ ਬਾਹਰ ਨਿਕਲ ਚੁੱਕੇ ਨੇ। ਉਹਨਾਂ ਨੂੰ 3 ਘੰਟੇ ਦੀ ਪੈਰੋਲ ਮਿਲੀ ਹੈ। ਹਾਲਾਂਕਿ ਉਹਨਾਂ ਦੇ ਪਿੰਡ ਪਹੁੰਚਣ ਦੇ ਲਈ ਜਿਹੜਾ ਪਟਿਆਲਾ ਤੋਂ 2.5 ਘੰਟੇ ਦਾ ਰਸਤਾ ਜਾਣ ਦਾ, 2.5 ਘੰਟੇ ਦਾ ਆਉਣ ਦਾ, ਇਹ 5 ਘੰਟੇ ਨੇ ਜਿਹੜੇ ਉਹ ਕਿਸੇ ਗਿਣਤੀ ਦੇ ਵਿੱਚ ਨਹੀਂ ਆਉਣਗੇ। ਜਿਹੜੇ ਬਲਵੰਤ ਸਿੰਘ ਰਾਜੋਆਣਾ ਨੂੰ 3 ਘੰਟੇ ਦੀ ਪੈਰੋਲ ਮਿਲੀ ਆ, ਇਹ 3 ਘੰਟੇ ਉਹ ਆਪਣੇ ਪਰਿਵਾਰ ਦੇ ਨਾਲ ਰਹਿਣਗੇ, ਆਪਣੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਗੇ, ਕਿਉਂਕਿ ਉਹਨਾਂ ਦੇ ਜਿਹੜੇ ਭਰਾ ਕੁਲਵੰਤ ਸਿੰਘ ਰਾਜੋਆਣਾ ਨੇ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ। ਸੰਸਕਾਰ ਤੇ ਪੈਰੋਲ ਨਹੀਂ ਮਿਲੀ, ਪਰ ਅੰਤਿਮ ਅਰਦਾਸ ਤੇ ਜਿਹੜੀ ਪੈਰੋਲ ਆ ਉਹ ਮਿਲ ਚੁੱਕੀ ਆ ਤੇ ਹੁਣ ਭਾਈ ਬਲਵੰਤ ਸਿੰਘ ਰਾਜੋਆਣਾ ਉਹ ਆਪਣੇ ਜਿਹੜਾ ਪੁਲਿਸ ਸੁਰੱਖਿਆ ਹੇਠ ਉਹ ਆਪਣੇ ਜੱਦੀ ਪਿੰਡ ਨੂੰ ਰਵਾਨਾ ਹੋ ਚੁੱਕੇ ਨੇ, ਜਿੱਥੇ ਅੱਜ ਉਹਨਾਂ ਦੇ ਭਰਾ ਦੀ ਜਿਹੜੀ ਅੰਤਿਮ ਅਰਦਾਸ ਆ। ਕੁਝ ਦਿਨ ਪਹਿਲਾਂ ਜਿਹੜੇ ਸੰਦੀਪ ਸਨੀ ਸੂਰੀ ਕਤਲਕਾਂਡ ਦੇ ਜਿਹੜੇ ਦੋਸ਼ੀ ਸੀਗੇ ਉਹ ਸਜ਼ਾ ਕੱਟ ਰਹੇ ਸੀ, ਉਹਨਾਂ ਨੂੰ ਵੀ ਆਪਣੇ ਪਿਤਾ ਦੀ ਅੰਤਿਮ ਅਰਦਾਸ ਤੇ ਆਉਣ ਦਾ ਮੌਕਾ ਮਿਲਿਆ ਸੀ, ਪੈਰੋਲ ਮਿਲੀ ਸੀ, ਉਹਨਾਂ ਨੂੰ ਸੰਸਕਾਰ ਤੇ ਆਉਣ ਦਾ ਵੀ ਜਿਹੜਾ ਮੌਕਾ ਮਿਲਿਆ ਸੀ। ਪਰ ਭਾਈ ਬਲਵੰਤ ਸਿੰਘ ਰਾਜੋਆਣਾ ਸੰਸਕਾਰ ਤੇ ਤਾਂ ਨਹੀਂ ਪਹੁੰਚ ਸਕੇ, ਪਰ ਉਹਨਾਂ ਨੂੰ ਹੁਣ ਅੰਤਿਮ ਅਰਦਾਸ ਦੇ ਲਈ ਜ਼ਰੂਰ ਪ੍ਰਵਾਨਗੀ ਮਿਲ ਗਈ ਆ, ਪੈਰੋਲ ਮਿਲ ਗਈ ਆ, 3 ਘੰਟੇ ਦੀ ਪੈਰੋਲ ਮਿਲੀ ਆ, ਤਾਂ ਉਹ ਆਪਣੇ ਘਰ ਦੇ ਲਈ ਰਵਾਨਾ ਹੋ ਚੁੱਕੇ ਨੇ। ਪੁਲਿਸ ਦਾ ਪੂਰਾ ਕਰੜਾ ਪਹਿਰਾ ਰੱਖਿਆ ਗਿਆ, ਸਖਤ ਪ੍ਰਬੰਧ ਰੱਖੇ ਗਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਖਾਸ ਜਿਹੜੀ ਗੱਡੀ ਆ ਉਸ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਉਹਨਾਂ ਦੇ ਜੱਦੀ ਪਿੰਡ ਲਿਜਾਇਆ ਜਾ ਰਿਹਾ। ਅੱਗੇ ਵੀ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਨੇ, ਪਿੱਛੇ ਵੀ ਪੁਲਿਸ ਦੀਆਂ ਗੱਡੀਆਂ ਨੇ। ਪੂਰਾ ਜਿਹੜਾ ਪਹਿਰਾ ਹੈ ਉਹ ਪੂਰਾ ਸਖਤ ਕੀਤਾ ਹੋਇਆ। ਪੂਰੇ ਕਰੜੇ ਪਹਿਰੇ ਹੇਠ ਜਿਹੜੇ ਭਾਈ ਬਲਵੰਤ ਸਿੰਘ ਰਾਜੋਆਣਾ ਆਪਣੇ ਜੱਦੀ ਪਿੰਡ ਨੂੰ ਨਿਕਲ ਚੁੱਕੇ ਨੇ। ਤਸਵੀਰਾਂ ਪਟਿਆਲਾ ਸੈਂਟਰਲ ਜੇਲ੍ਹ ਦੀਆਂ ਨੇ, ਜਿੱਥੋਂ ਭਾਈ ਬਲਵੰਤ ਸਿੰਘ ਰਾਜੋਆਣਾ ਆਪਣੇ ਜੱਦੀ ਪਿੰਡ ਨੂੰ ਨਿਕਲੇ ਨੇ। ਹਾਲਾਂਕਿ 2.5 ਘੰਟੇ ਦਾ ਸਮਾਂ ਜਾਣ ਦਾ, 2.5 ਘੰਟੇ ਦਾ ਆਉਣ ਦਾ, 5 ਘੰਟੇ ਜਿਹੜਾ ਉਹਨਾਂ ਨੂੰ ਅਪ ਡਾਊਨ ਦੇ ਲਈ ਲੱਗਣਾ ਹੈ। ਇਹ ਸਮਾਂ ਕਿਸੇ ਗਿਣਤੀ ਵਿੱਚ ਨਹੀਂ ਆਉਣਾ, ਪਰ ਉਹਨਾਂ ਨੂੰ 3 ਘੰਟੇ ਦੀ ਪੈਰੋਲ ਮਿਲੀ ਆ। 3 ਘੰਟੇ ਉਹ ਆਪਣੇ ਪਰਿਵਾਰ ਦੇ ਨਾਲ ਬਿਤਾ ਸਕਣਗੇ, ਆਪਣੇ ਰਿਸ਼ਤੇਦਾਰਾਂ ਦੇ ਨਾਲ ਦੁੱਖ ਸਾਂਝਾ ਕਰ ਸਕਣਗੇ, ਕਿਉਂਕਿ ਉਹਨਾਂ ਦੇ ਜਿਹੜੇ ਭਰਾ ਕੁਲਵੰਤ ਸਿੰਘ ਰਾਜੋਆਣਾ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸੀ। ਅੱਜ ਉਹਨਾਂ ਦੀ ਜਿਹੜੀ ਅੰਤਿਮ ਅਰਦਾਸ ਹੈ, ਤਾਂ ਅੰਤਿਮ ਅਰਦਾਸ ਦੇ ਲਈ ਜਿਹੜੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਮਨਜ਼ੂਰੀ ਮਿਲੀ ਹੈ, ਪੈਰੋਲ ਮਿਲੀ ਆ, ਤਾਂ ਹੁਣ ਭਾਈ ਬਲਵੰਤ ਸਿੰਘ ਰਾਜੋਆਣਾ ਆਪਣੇ ਜੱਦੀ ਪਿੰਡ ਦੇ ਲਈ ਜਿਹੜੇ ਰਵਾਨਾ ਹੋ ਚੁੱਕੇ ਨੇ। ਤਾਂ ਉਹਨਾਂ ਨੂੰ ਹੁਣ ਪੁਲਿਸ ਦੇ ਕਰੜੇ ਪਹਿਰੇ ਹੇਠ ਜਿਹੜਾ ਉਹਨਾਂ ਦੇ ਪਿੰਡ ਲਿਜਾਇਆ ਜਾ ਰਿਹਾ। ਤਸਵੀਰਾਂ ਸੈਂਟਰਲ ਜੇਲ੍ਹ ਪਟਿਆਲਾ ਤੋਂ।